ਤਾਂ ਤੁਸੀਂ ਜੁੜ ਚੁੱਕੇ ਹੋ India Crime News channel ਦੇ ਨਾਲ। ਅੱਜ ਅਸੀਂ ਹੜ੍ਹ ਪੀੜਤਾਂ ਦੇ ਜੋ ਆਪਣਾ ਸਮਾਨ ਲੈ ਕੇ ਜਾ ਰਹੇ ਨੇ, ਹਰ ਕੋਈ ਆਪਣਾ ਆਪਣਾ ਜੋ ਉਹਨਾਂ ਦੇ ਲੋੜ ਮੁਤਾਬਕ ਸਮਾਨ ਲੈ ਕੇ ਜਾਂਦੇ ਨੇ। ਪਰ ਸਾਡੇ ਨਾਲ ਇੱਥੇ ਮੌਜੂਦ ਨੇ ਡਾਕਟਰ ਬਿਕਰਮਜੀਤ ਸਿੰਘ ਜੀ, ਜੋ ਪਸ਼ੂਆਂ ਦੇ ਲਈ ਦਵਾਈਆਂ ਔਰ ਆਪਣੇ ਆਪਣੇ ਜੋ ਵੀ ਉਹਨਾਂ ਦੇ ਮੈਡੀਸਨ ਵਗੈਰਾ ਉਹਨਾਂ ਦੀ ਟੀਮ ਲੈ ਕੇ ਜਾ ਰਹੀ ਆ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਆ, ਉਹ ਕੀ ਕੀ ਉਹਨਾਂ ਨਾਲ ਕਿਹੜੇ ਕਿਹੜੇ ਸਮਾਨ ਲੈ ਕੇ ਜਾ ਰਹੇ ਨੇ। ਠੀਕ ਹੈ ਭਾਈ।
ਸਤਿ ਸ਼੍ਰੀ ਅਕਾਲ ਭਾਈ।
ਸਰ, ਕੀ ਕੀ ਸਮਾਨ ਲੈ ਕੇ ਜਾ ਰਹੇ ਹੋ?
ਸਰ, ਅਸੀਂ ਨਾ ਜਾਨਵਰਾਂ ਵਾਸਤੇ ਮੈਡੀਸਨ ਵਗੈਰਾ ਲੈ ਕੇ ਜਾ ਰਹੇ ਹਾਂ। ਜਿੰਨੀ ਵੀ ਉਹਨਾਂ ਦੇ ਟ੍ਰੀਟਮੈਂਟ ਵਾਸਤੇ ਮੈਡੀਸਨ ਜਿਹੜੀ ਸਾਨੂੰ ਮਤਲਬ ਮੇਨ ਜ਼ਰੂਰੀ ਹੈ, ਅਸੀਂ ਉਹ ਲੈ ਕੇ ਚੱਲੇ ਹਾਂ। ਮਤਲਬ ਪਹਿਲੇ ਅਸੀਂ ਪੱਠਿਆਂ, ਤੂੜੀ ਦਾ ਸਾਰਾ ਮਤਲਬ ਅਰੇਂਜਮੈਂਟ ਕਰਕੇ ਭੇਜਿਆ ਸੀ ਉੱਥੇ। ਉਸ ਤੋਂ ਇਲਾਵਾ ਆਪਾਂ ਜਿੰਨਾ ਵੀ ਸਾਡੀ ਸਾਰੀ ਟੀਮ ਮਤਲਬ ਸਹਿਯੋਗ ਦਿੰਦੀ ਹੈ, ਮਤਲਬ ਜਿੰਨਾ ਵੀ ਮੈਡੀਸਨ ਦਾ ਵਿੱਚ ਸਾਰੀ ਟੀਮ ਦੇ ਨਾਲ ਜੁੜ ਕੇ ਆਪਾਂ ਕਰ ਰਹੇ ਹਾਂ ਉੱਥੇ ਮਤਲਬ ਸੇਵਾ ਉੱਥੇ। ਇਹ ਸਾਡੇ ਨਾਲ ਦਲਜੀਤ ਸਿੰਘ ਕੈਨੇਡਾ, ਨਵਜੋਤ ਸਿੰਘ ਅਮਰ, ਡਾਕਟਰ ਕੁਲਵਿੰਦਰ ਸਿੰਘ ਔਰ ਅਮਰ, ਪ੍ਰਭ ਸਿਮਰਨ ਸਿੰਘ, ਮਤਲਬ ਹੋਰ ਬਾਕੀ ਹੋਰ ਟੀਮਾਂ, ਮੇਰਾ ਛੋਟਾ ਬ੍ਰਦਰ ਬਲਜਿੰਦਰ ਸਿੰਘ ਲੁਧਿਆਣਾ, ਬਾਕੀ ਇੱਕ ਨਵਿਤਾ ਕੁਮਾਰ, ਮਹਿੰਦਰਾ ਸ਼ੋਰੂਮ ਤੋਂ ਲੜਕੀ ਨੇ, ਉਹਨੇ ਵੀ ਪੈਸੇ ਕਾਫੀ ਭੇਜੇ ਇੱਥੇ। ਤੇ ਮਤਲਬ ਜੋ ਵੀ ਸੇਵਾ ਸਾਰੇ ਰਲ ਮਿਲ ਕੇ ਆਪਾਂ।
ਤੋ ਡਾਕਟਰ ਸਾਹਿਬ, ਤੁਹਾਨੂੰ ਕਿੰਨੇ ਦਿਨ ਹੋ ਗਏ ਸੇਵਾ ਕਰਦੇ ਨੂੰ?
ਤੇ ਤਕਰੀਬਨ ਇੱਕ ਹਫ਼ਤਾ ਹੋ ਗਿਆ ਸਾਨੂੰ ਇਹ ਸੇਵਾ ਕਰਦੇ ਨੂੰ।
ਔਰ ਡਾਕਟਰ ਸਾਹਿਬ, ਤੁਸੀਂ ਕਿਹੜੇ ਕਿਹੜੇ ਪਿੰਡਾਂ ਵਿੱਚ ਜਾ ਕੇ ਆਏ?
ਪਿੰਡ ਉਧਰ ਆਪਾਂ ਡੇਰੇ ਤੇ ਰਮਦਾਸ ਦੇ ਏਰੀਆ ਦੇ ਵਿੱਚ ਕੁਝ ਪਹਿਲਾਂ ਨੂੰ ਪਿੰਡਾਂ 'ਚ ਨਹੀਂ ਜਾਇਆ ਜਾਂਦਾ, ਪਹਿਲਾਂ ਰੋਡ ਤੋਂ ਹੀ ਅਸੀਂ ਮੈਡੀਸਨ ਵਗੈਰਾ ਮਤਲਬ ਜਿਹੜੇ ਜਾਨਵਰਾਂ ਨੂੰ ਦਿੱਤੀ ਸੀ। ਹੁਣ ਦੁਬਾਰਾ ਆਪਾਂ ਫੇਰ ਚੱਲੇ ਹਾਂ।
ਔਰ ਅੱਗੇ ਆਉਣ ਵਾਲੇ ਸਮੇਂ ਦੀ
ਹਾਂ, ਜਦੋਂ ਤੱਕ ਵੀ ਲੋੜ ਹੋਏਗੀ, ਅਸੀਂ ਉਦੋਂ ਨਾਲ ਪੰਜਾਬ ਆਪਣੇ ਦੇ ਨਾਲ ਖੜਾਂਗੇ, ਜਿੰਨਾ ਵੀ ਡੇਰਾ ਬਾਬਾ ਨਾਨਕ ਵਿੱਚ ਜੋ ਵੀ ਸਾਰਾ ਕੁਝ ਕਰਾਂਗੇ ਉਹਨਾਂ ਦਾ। ਮੈਡੀਸਨ ਵਗੈਰਾ ਆਪਾਂ ਬਹੁਤ ਜ਼ਿਆਦਾ ਮਤਲਬ ਦੋ ਗੱਡੀਆਂ।
ਤੇ ਮੈਡੀਸਨ ਤੁਸੀਂ ਦੇਖ ਸਕਦੇ ਹੋ, ਗੱਡੀਆਂ ਇਹਨਾਂ ਦੀਆਂ ਭਰੀਆਂ ਨੇ, ਤੇ ਪਸ਼ੂਆਂ ਦੀਆਂ ਮੈਡੀਸਨ ਹੈ। ਜੋ ਵੀ ਪਸ਼ੂਆਂ ਦੀ ਕਿਹੜੀ ਕਿਹੜੀਆਂ ਦਵਾਈਆਂ ਹੈ?
ਸਾਰੀਆਂ ਮਤਲਬ ਜਿੰਨੀਆਂ ਵੀ ਇਹ ਤੋਂ ਟ੍ਰੀਟਮੈਂਟ, A ਤੋਂ Z treatment ਆਪਣੇ ਕੋਲ, ਸਪਰੇਵਾਂ ਜ਼ਖਮਾਂ ਵਾਸਤੇ, ਇਨਫੈਕਸ਼ਨ ਵਾਸਤੇ।
ਹੋਰ ਵੀ ਗੱਡੀ ਇੰਜੈਕਸ਼ਨ। ਸਮਾਨ ਹੈਗਾ ਜੀ?
ਹਾਂਜੀ, ਇੱਕ ਗੱਡੀ ਸਾਡੇ ਆ ਪਿੱਛੇ ਲੱਗੀ ਆ, ਉਹਦੇ ਵਿੱਚ ਵੀ ਮੈਡੀਸਨ ਵਗੈਰਾ ਜੀ ਸਾਰੇ।
ਸੋ ਤੁਸੀਂ ਦੇਖ ਸਕਦੇ ਹੋ, ਦੋ ਗੱਡੀਆਂ ਵੀਰ ਲੈ ਕੇ ਆਏ ਨੇ ਔਰ ਇਹਨਾਂ ਦੀ ਟੀਮ ਹੈ। ਮੈਡੀਸਨ ਤੁਸੀਂ ਗੱਡੀ 'ਚ ਦੇਖ ਸਕਦੇ ਹੋ।
ਸਾਰੀ ਮੈਡੀਸਨ ਜਿੰਨਾ ਫੀਡ ਸਪਲੀਮੈਂਟ
ਜੋ ਹੜ੍ਹ ਪੀੜਤਾਂ ਦੇ ਸਮਾਨ ਲੈ ਕੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੇ ਨੇ। ਹੋਰ ਕੁਛ ਕਹਿਣਾ ਚਾਹੁੰਦੇ?
ਔਰ ਬਸ ਆਪਣੇ ਇਸ ਟੀਮ ਦੇ ਨਾਲ ਸਹਿਯੋਗ ਨਾਲ ਚੱਲ ਰਹੇ ਹਾਂ। ਬਾਕੀ ਉਹ ਜਦੋਂ ਤੱਕ ਲੋੜ ਪਏਗੀ, ਜਦੋਂ ਤੱਕ ਵੀ ਸਾਡੀ, ਅਸੀਂ ਹਾਜ਼ਰ ਹਾਂ ਉਸ ਨੇ ਮਤਲਬ ਇਸ ਹੜ੍ਹ ਪੀੜਤਾਂ ਦੇ ਪਰਿਵਾਰ ਵਾਸਤੇ, ਪਸ਼ੂ ਵਾਸਤੇ, ਬੇਜ਼ੁਬਾਨ ਵਾਸਤੇ।
ਤੋ ਟੀਮ ਤੁਸੀਂ ਇਹਨਾਂ ਦੀ ਦੇਖ ਸਕਦੇ, ਟੀਮ ਦੇਖ ਸਕਦੇ ਤਿਆਰ ਬਰ ਤਿਆਰ ਹੈ ਔਰ ਜੋ ਸੇਵਾ ਕਰ ਰਹੇ ਨੇ। ਉਹ ਦੇਖਦੇ ਰਹੋ India Crime News channel. ਧੰਨਵਾਦ।